ਹੁਣ ਆਹ ਨਵੀਂ ਸੁਣ ਲਓ। ਇਹ ਮਰਦ ਪ੍ਰਧਾਨ ਸਮਾਜ ਔਰਤ ਦੀ ਬਰਾਬਰੀ ਤੇ ਆਜ਼ਾਦੀ ਦਾ ਡਰਾਮਾ ਜਿੰਨਾ ਮਰਜ਼ੀ ਕਰ ਲੈ, ਪਰ ਕਈ ਤਰੀਕਿਆਂ ਦੇ ਨਾਲ ਅੱਜ ਵੀ ਔਰਤ ਨੂੰ ਗੁਲਾਮ ਰੱਖਣ ਦੇ ਰੱਸੇ ਪੈੜੇ ਵੱਟੇ ਜਾਂਦੇ ਨੇ। ਤੇ ਹੁਣ ਆਹ ਇੱਕ ਖਬਰ ਰਾਜਸਥਾਨ ਦੇ ਜ਼ਿਲ੍ਹੇ ਜਲੌਰ ਤੋਂ ਆਈ ਹੈ, ਜਿੱਥੇ 15 ਪਿੰਡਾਂ ਦੇ ਮਰਦਾਂ ਨੇ ਇਕੱਠੇ ਹੋ ਕੇ ਇੱਕ ਮਤਾ ਪਾਇਆ, ਇਕੱਠ ਕੀਤਾ, ਉਹਦੇ ਵਿੱਚ ਮਤਾ ਪਾਇਆ ਤੇ ਇੱਕ ਬੜਾ ਪੁਰਾਣਾ ਜਿਹਾ ਬਾਪੂ, ਬੁੜ੍ਹਾ ਕਹਿ ਸਕਦੇ ਆ, ਮੈਂ ਬੁੜ੍ਹਾ ਤਾਂ ਕਹਿ ਰਿਹਾ ਕਿਉਂਕਿ ਇਹੋ ਜਿਹੀ ਸੋਚ ਵਾਲਿਆਂ ਨੂੰ ਬਾਪੂ ਕਹਿਣਾ ਵੀ ਮੈਨੂੰ ਸ਼ਰਮ ਆਉਂਦੀ ਆ। ਉਹਨਾਂ ਨੇ ਮਤਾ ਪਾਇਆ ਵੀ ਔਰਤਾਂ ਦੇ ਕੋਲ ਫੋਨ ਨਹੀਂ ਰਹਿਣ ਦਿੱਤਾ ਜਾਊਗਾ, ਔਰਤਾਂ ਐਂਡਰਾਇਡ ਸਮਾਰਟਫੋਨ ਨਹੀਂ ਰੱਖ ਸਕਣਗੀਆਂ। 15 ਪਿੰਡਾਂ ਦੀਆਂ ਇਹ ਮਤਾ ਪਾਇਆ ਗਿਆ। ਬੰਦਿਆਂ ਨੂੰ ਖੁੱਲ੍ਹ ਦਿੱਤੀ ਹੈ, ਮੁੰਡਿਆਂ ਨੂੰ ਖੁੱਲ੍ਹ ਦਿੱਤੀ ਹੈ, ਪਰ ਔਰਤਾਂ ਨੂੰ ਕਹਿਤਾ ਵੀ ਤੁਸੀਂ ਫੋਨ ਨਹੀਂ ਰੱਖਣਾ। ਤੇ ਇਹ ਕਿਸ ਨਾਂ ਤੇ ਕੀਤਾ ਜਾ ਰਿਹਾ ਹੈ? ਇਹ ਔਰਤ ਦੀ ਸੁਰੱਖਿਆ ਦੇ ਨਾਂ ਤੇ। ਅੱਜ 21ਵੀਂ ਸਦੀ ਦੇ ਅੰਤਮ ਪੜਾਅ ਦੇ ਦੌਰ ਦੇ ਵਿੱਚ ਜਦੋਂ ਇੰਨਾ ਗਿਆਨ ਵਿਗਿਆਨ ਵਧ ਰਿਹਾ, ਜਦੋਂ ਔਰਤਾਂ, ਕੁੜੀਆਂ ਮੁੰਡਿਆਂ ਨਾਲੋਂ ਕਾਬਲੀਅਤ ਤੇ ਯੋਗਤਾ 'ਚ ਅੱਗੇ ਨਜ਼ਰ ਆ ਰਹੀਆਂ, ਜਦੋਂ ਕੁੜੀਆਂ ਡੀਸੀ, ਐਸਐਸਪੀ, ਆਈਜੀ, ਡੀਆਈਜੀ ਤੇ ਰਾਸ਼ਟਰਪਤੀ ਤੱਕ ਲੱਗ ਰਹੀਆਂ, ਦੇਸ਼ ਦੀ ਰਾਸ਼ਟਰਪਤੀ ਅੱਜ ਇੱਕ ਔਰਤ ਹੈ, ਦੇਸ਼ ਦੀ ਮੁਖੀ ਰਾਸ਼ਟਰਪਤੀ, ਸੰਵਿਧਾਨਕ ਮੁਖੀ। ਉਸ ਟਾਈਮ ਦੇ ਉੱਪਰ ਆਹ ਮਤਾ ਆਹ ਲੋਕ ਪਾ ਰਹੇ ਨੇ। ਹੁਣ ਕਈ ਕਹਿਣਗੇ ਬਹੁਤ ਵਧੀਆ ਕੀਤਾ, ਚੰਗਾ ਕੀਤਾ, ਔਰਤਾਂ ਨੂੰ ਇਹ ਖੁੱਲ੍ਹ ਦੇਵਾਂਗੇ, ਫਿਰ ਉਹ ਗਲਤੀਆਂ ਕਰਦੀਆਂ, ਫਿਰ ਉਹ ਗਲਤ ਰਾਹ ਤੇ ਤੁਰਦੀਆਂ। ਅੱਛਾ, ਆਪਾਂ ਬੰਦੇ ਤਾਂ ਬਹੁਤ ਸਲੱਗ ਆਂ, ਆਪਾਂ ਤਾਂ ਗਲਤੀਆਂ ਕਰਦੇ ਹੀ ਨਹੀਂ, ਆਪਾਂ ਤਾਂ ਸਾਰਾ ਕੁਝ ਠੀਕ ਕਰਦੇ ਆਂ, ਆਪਾਂ ਤਾਂ ਕਦੇ ਕਿਤੇ ਵੇਖੋ ਕਿਤੇ ਆਪਾਂ ਤਾਂ ਇੱਧਰ ਉੱਧਰ ਕਦੇ ਨਜ਼ਰ ਮਾਰੀ ਨਹੀਂ। ਆਪਾਂ ਔਰਤਾਂ ਨਾਲੋਂ ਕਿਤੇ ਘਟੀਆ ਬੰਦੇ। ਔਰਤਾਂ ਨੇ ਕਦੇ ਰੇਪ ਕੀਤੇ ਨੇ, ਬਲਾਤਕਾਰ ਕੀਤੇ ਨੇ? ਤੁਸੀਂ ਦੱਸੋ, ਇੱਕ ਮਹੀਨੇ 'ਚ ਬੰਦਿਆਂ ਦੁਆਰਾ ਔਰਤਾਂ ਨਾਲ ਕੀਤੇ ਜਾ ਰਹੇ ਧੱਕਿਆਂ ਦੀਆਂ, ਬਲਾਤਕਾਰਾਂ ਦੀਆਂ ਕਿੰਨੀਆਂ ਖਬਰਾਂ ਪੜ੍ਹਦੇ ਹੋ? ਤੇ ਔਰਤਾਂ ਨੇ ਬੰਦਿਆਂ ਨਾਲ ਜ਼ਬਰਦਸਤੀ ਕੀਤੀ ਹੋਵੇ, ਉਹ ਕਿੰਨੀਆਂ ਖਬਰਾਂ ਪੜ੍ਹਦੇ ਹੋ? ਕੋਈ ਵੀ ਨਹੀਂ। ਅਸਲ ਦੇ ਵਿੱਚ ਪੁਰਾਤਨ ਸਮਿਆਂ ਤੋਂ ਲੈ ਕੇ ਅੱਜ ਤੱਕ ਮਰਦ ਪ੍ਰਧਾਨ ਸਮਾਜ ਨੇ ਔਰਤ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੀ ਮੁੱਠੀ 'ਚ, ਆਪਣੇ ਅਧੀਨ, ਆਪਣੇ ਗੁਲਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਮ ਸਮਾਜ ਦੇ ਜਿੰਨੇ ਵੀ ਆਮ ਮਰਦ ਨੇ, ਉਹ ਸਾਰੇ ਗੱਲਾਂ ਚਾਹੇ ਜਿੰਨੀਆਂ ਮਰਜ਼ੀ ਕਰ ਲੈਣ, ਪਰ ਅਸਲ ਦੇ ਵਿੱਚ ਉਹ ਔਰਤ ਨੂੰ ਗੁਲਾਮ ਜਿਹੜਾ ਸਮਾਜ ਦਾ ਉਹ ਇੱਕ ਸਟਰਕਚਰ ਹੈ, ਉਹਦੇ ਵਿੱਚ ਰੱਖਣਾ ਹੀ ਚਾਹੁੰਦੇ ਨੇ। ਤੁਸੀਂ ਦੇਖੋ, ਇਹਨਾਂ ਨੇ ਮਤਾ ਪਾਇਆ, ਇਹ ਕਹਿੰਦੇ ਜੀ ਕੋਈ ਵੀ ਔਰਤ ਸਮਾਰਟਫੋਨ ਨਹੀਂ ਰੱਖ ਸਕੇਗੀ, ਕੋਈ ਵੀ ਔਰਤ ਆਂਢ ਗੁਆਂਢ 'ਚ ਵੀ ਜਾਣਾ ਹੈ ਤਾਂ ਫੋਨ ਨਹੀਂ ਲਿਜਾ ਸਕੇਗੀ, ਵਿਆਹ ਤੇ ਜਾ ਕੇ ਜਾਂ ਕਿਤੇ ਸਮਾਗਮ 'ਚ ਜਾ ਕੇ ਔਰਤ ਫੋਨ ਨਹੀਂ ਵਰਤ ਸਕੇਗੀ। ਅੱਛਾ, ਇਹ ਰੋਕਾਂ ਬੰਦਿਆਂ ਤੇ ਕਿਉਂ ਨਹੀਂ ਲਾਈਆਂ? ਆਪਾਂ ਬਾਹਲੇ ਸਲੱਗ ਆਂ, ਆਪਾਂ ਤਾਂ ਗਲਤੀਆਂ ਕਰਦੇ ਨਹੀਂ।
ਪੁਰਾਤਨ ਸਮਿਆਂ ਤੋਂ ਲੈ ਕੇ ਔਰਤਾਂ ਨੂੰ ਗੁਲਾਮ ਰੱਖਣ ਦੇ ਲਈ ਕਈ ਰੱਸੇ ਵੱਟੇ ਗਏ। ਹੁਣ ਤੁਸੀਂ ਦੇਖੋ, ਜਿਹੜੀ ਪਰਦਾ ਪ੍ਰਥਾ ਸੀ, ਔਰਤ ਨੂੰ ਘੁੰਡ ਕਢਾਉਣ ਦੀ ਪ੍ਰਥਾ, ਉਹ ਵੀ ਇਸੇ ਕਰਕੇ ਸ਼ੁਰੂ ਕੀਤੀ ਗਈ। ਨੀਅਤ ਬੰਦਿਆਂ ਦੀ ਚ ਖੋਟ, ਨਜ਼ਰ ਬੰਦਿਆਂ ਦੀ ਚ ਖੋਟ ਤੇ ਉਹਦੀ ਜਿਹੜੀ ਸਜ਼ਾ ਉਹ ਔਰਤਾਂ ਨੂੰ ਦਿੱਤੀ ਜਾਂਦੀ ਰਹੀ ਆ। ਹੁਣ ਇੱਥੇ ਬਹੁਤ ਸਾਰੇ ਆਪਣੇ ਆਪ ਨੂੰ ਭਲੇ ਮਾਨਸ ਚਿਹਰੇ ਜਿਹੜੇ ਮਰਦ ਬਣਾਈ ਬੈਠੇ ਨੇ, ਉਹ ਸਾਰੇ ਔਰਤਾਂ ਦੇ ਪ੍ਰਤੀ ਜਿਹੜੀ ਥਿੰਕਿੰਗ ਰੱਖਦੇ ਨੇ, ਉਹ ਤਹਿ ਤੱਕ ਸਮਝਣ ਤੇ ਜਾਣਨ ਦੀ ਲੋੜ ਹੈ। ਔਰਤਾਂ ਦੇ ਪ੍ਰਤੀ ਤਕਰੀਬਨ ਮਰਦਾਂ ਦੀ, ਖੈਰ ਮਤਲਬ ਕੁਝ ਕੁ ਵਿਚਾਰਧਾਰਕ ਮਰਦਾਂ ਨੂੰ ਛੱਡ ਕੇ, ਵਿਚਾਰਧਾਰਾ ਵਾਲੇ ਵੀ ਦੇ ਵਿੱਚੋਂ ਵੀ ਕੁਝ ਕੁ ਮਰਦਾਂ ਨੂੰ ਛੱਡ ਕੇ, ਬਾਕੀ ਆਮ ਸਮਾਜ ਦੇ ਜਿਹੜੇ ਮਰਦ ਨੇ, ਉਹਨਾਂ ਦੀ ਜਿਹੜੀ ਸਮਝ ਆ, ਜਿਹੜੀ ਉਹਨਾਂ ਦੀ ਸੋਚ ਆ, ਉਹ ਔਰਤਾਂ ਦੇ ਪ੍ਰਤੀ ਇੱਕੋ ਜਿਹੀ ਹੁੰਦੀ ਆ। ਪੁਰਾਤਨ ਟਾਈਮ ਤੋਂ ਲੈ ਕੇ ਇਹਨਾਂ ਨੇ 100 ਤਰ੍ਹਾਂ ਦੀਆਂ ਔਰਤਾਂ ਨੂੰ ਗੁਲਾਮ ਰੱਖਣ ਦੀਆਂ ਸਕੀਮਾਂ ਘੜੀਆਂ। ਪਰਦਾ ਪ੍ਰਥਾ ਬਣਾਈ ਗਈ, ਕਹਿੰਦੇ ਜੀ ਔਰਤ ਦਾ ਮੂੰਹ ਢਕਿਆ ਰਹਿਣਾ ਚਾਹੀਦਾ ਹੈ। ਕਾਰਨ ਕਹਿੰਦੇ ਜੀ ਨੰਗੇ ਮੂੰਹ ਔਰਤ ਜੇ ਜਾਏਗੀ ਤਾਂ ਔਰਤ ਨੂੰ ਨੰਗੇ ਮੂੰਹ ਦੇਖ ਕੇ ਫਿਰ ਮਰਦਾਂ ਦਾ ਦਿਲ ਮਚਲਦਾ, ਫਿਰ ਉਹ ਔਰਤ ਪ੍ਰਤੀ ਆਕਰਸ਼ਿਤ ਹੁੰਦੇ ਨੇ। ਵਾਹ ਜੀ ਵਾਹ। ਅੱਛਾ, ਨੀਅਤ ਬੰਦੇ ਦੀ ਚ ਖੋਟ ਆ, ਮੂੰਹ ਤੁਸੀਂ ਔਰਤ ਦਾ ਢਕਾਉਣੇ ਹੋ, ਬੰਦੇ ਦੀ ਨੀਅਤ ਤੇ ਬੰਦੇ ਦੀ ਨਜ਼ਰ ਕਿਉਂ ਨਹੀਂ ਠੀਕ ਕਰਦੇ? ਮੰਨ ਲਓ ਕਿਸੇ ਬਾਜ਼ਾਰ ਦੇ ਵਿੱਚ ਰੇਹੜੀਆਂ ਲੱਗੀਆਂ ਨੇ, ਉਹਨਾਂ ਤੇ ਫਰੂਟ ਪਏ ਨੇ, ਕਈ ਤਰ੍ਹਾਂ ਦੇ ਫਲ ਫਰੂਟ ਪਏ ਨੇ, ਤੇ ਮੇਰਾ ਮਨ ਉੱਥੇ ਉਹ ਫਰੂਟ ਵੇਖ ਕੇ ਲਾਲਾਂ ਸੁੱਟਦਾ ਤੇ ਚੋਰੀ ਮੈਂ ਚੁੱਕ ਸਕਦਾ। ਮਤਲਬ ਫਰਜ਼ ਕਰੋ ਮੇਰਾ ਪਸੰਦੀਦਾ ਫਰੂਟ ਮੰਨ ਲਓ ਅੰਗੂਰ ਆ, ਤਾਂ ਮੈਂ ਅੰਗੂਰ ਚੋਰੀ ਕਰ ਸਕਦਾ। ਤਾਂ ਕੀ ਰੇਹੜੀਆਂ ਵਾਲਿਆਂ ਦੇ ਅੰਗੂਰਾਂ ਤੇ ਕੱਪੜੇ ਪਵਾ ਦੇਣੇ ਚਾਹੀਦੇ ਆ ਵੀ ਬਖਸ਼ੀਸ਼ ਆਉਂਦਾ ਪਿਆ, ਕੱਪੜੇ ਢੱਕ ਪਾ ਦਿਓ, ਕਿ ਜਾਂ ਫਿਰ ਮੈਨੂੰ ਠੀਕ ਕਰਨਾ ਚਾਹੀਦਾ, ਮੇਰੀ ਸੋਚ ਨੂੰ, ਮੇਰੀ ਨੀਅਤ ਨੂੰ ਠੀਕ ਕਰਨਾ ਚਾਹੀਦਾ? ਮੇਰੀ ਸੋਚ, ਮੇਰੀ ਨੀਅਤ ਨੂੰ ਹੀ ਠੀਕ ਕਰਨਾ ਚਾਹੀਦਾ। ਇਸੇ ਤਰ੍ਹਾਂ ਹੀ ਔਰਤਾਂ ਦੇ ਮਾਮਲੇ 'ਚ ਹੈ। ਇਹਨਾਂ ਨੇ ਘੁੰਡ ਔਰਤਾਂ ਨੂੰ ਕਢਾਈ ਰੱਖੇ ਔਰ ਨੀਅਤ ਤੇ ਨਜ਼ਰ 'ਚ ਬੰਦਿਆਂ ਦੀ ਚ ਖੋਟ ਸੀ। ਇਸੇ ਤਰ੍ਹਾਂ ਕਿੰਨੀਆਂ ਹੀ ਇਹਨਾਂ ਨੇ ਰੱਸੇ ਇਹੋ ਜਿਹੇ ਔਰਤਾਂ ਲਈ ਵੱਟੇ ਜਿਹਦੇ ਨਾਲ ਔਰਤ ਨੂੰ ਬੰਦੇ ਦੀ ਮੁੱਠੀ 'ਚ ਰੱਖਿਆ ਜਾ ਸਕੇ। ਪਤੀ ਔਰਤ ਦਾ ਪਰਮੇਸ਼ਰ ਹੁੰਦਾ, ਇਹ ਰੂਲ ਇੱਥੇ ਬਣਾਏ ਗਏ। ਇੱਥੇ ਪੁਰਾਤਨ ਗ੍ਰੰਥਾਂ 'ਚ ਲਿਖਿਆ ਗਿਆ, ਪਸ਼ੂ, ਸ਼ੂਦਰ ਔਰ ਨਾਰੀ ਤਿੰਨੋਂ ਤਾੜਨ ਕੇ ਅਧਿਕਾਰੀ। ਮਤਲਬ ਔਰਤ ਨੂੰ ਪਸ਼ੂਆਂ ਦੇ ਬਰਾਬਰ ਤੱਕ ਮੰਨਿਆ ਜਾਂਦਾ ਰਿਹਾ ਵੀ ਇਹਨਾਂ ਨੂੰ ਕੈਦ 'ਚ ਰੱਖਣਾ ਚਾਹੀਦਾ, ਤਾੜ ਕੇ ਰੱਖਣਾ ਚਾਹੀਦਾ। ਤਾਂ ਅੱਜ ਵੀ ਉਵੇਂ ਕੀਤਾ ਜਾ ਰਿਹਾ। ਹੁਣ ਬਹੁਤ ਸਾਰੇ ਲੋਕ, ਜਦੋਂ ਤੁਸੀਂ ਦੇਖੋ ਸੁੱਖਣ ਵਾਲਾ ਦੇ ਵਿੱਚ ਕਾਂਡ ਵਾਪਰਿਆ, ਉੱਥੇ ਇਹ ਤਾਂ ਬਹੁਤ ਲੋਕਾਂ ਨੇ ਕਿਹਾ ਵੀ ਔਰਤ ਬੰਦਾ ਖਾ ਗਈ, ਔਰਤ ਬੰਦਾ ਖਾ ਗਈ, ਔਰਤ ਬੰਦਾ ਖਾ ਗਈ। ਦੇਖੋ, ਜਵਾਨ ਪੁੱਤ ਕਿਸੇ ਦਾ ਮਾਰਿਆ, ਬਹੁਤ ਦਰਦ ਆ ਮੈਨੂੰ ਵੀ, ਬਹੁਤ ਗਲਤ ਕੀਤਾ, ਬਹੁਤ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜਿਹੜਾ ਉਹਦੇ ਨਾਲ ਉਹਦਾ ਆਸ਼ਿਕ ਸੀ, ਉਹਦੇ ਬਾਰੇ ਬਹੁਤ ਘੱਟ ਬੋਲੇ ਨੇ ਸਾਡੇ ਬੰਦੇ, ਸਾਡੇ ਪੱਤਰਕਾਰ ਬੰਦੇ ਵੀ। ਉਹਦੇ ਬਾਰੇ ਕਿਉਂ ਨਹੀਂ ਬੋਲੇ?
ਕੱਲੀ ਔਰਤ ਬਾਰੇ ਤਾਂ ਬੋਲੀ ਜਾਂਦੇ, ਉਹਦੇ ਬਾਰੇ ਵੀ ਤਾਂ ਬੋਲਣਾ ਚਾਹੀਦਾ ਨਾ। ਇੱਥੇ ਇੱਕ ਸਾਲ ਦੇ ਵਿੱਚ ਸੈਂਕੜੇ ਹਜ਼ਾਰਾਂ ਖਬਰਾਂ ਉਹ ਵੀ ਆਉਂਦੀਆਂ ਜਿੱਥੇ ਪ੍ਰੇਮਿਕਾ ਨਾਲ ਮਿਲ ਕੇ ਪਤੀ ਨੇ ਪਤਨੀ ਦਾ ਕਤਲ ਕੀਤਾ। ਉੱਥੇ ਨਹੀਂ ਇੰਨਾ ਚੀਕਦੇ ਅਸੀਂ, ਉੱਥੇ ਘੱਟ ਚੀਕਦੇ ਆ। ਅਸਲ ਦੇ ਵਿੱਚ ਮਰਦ ਪ੍ਰਧਾਨ ਸਮਾਜ ਦੀ ਜਿਹੜੀ ਮਰਦ ਪ੍ਰਧਾਨਤਾ ਵਾਲੀ ਸੋਚ ਆ, ਉਹਦੇ 'ਚ ਬਹੁਤ ਟੀਰ ਆ। ਉਹ ਜਿੱਥੇ ਵੀ ਕਿਤੇ ਮੌਕਾ ਮਿਲੇ ਔਰਤ ਨੂੰ ਹੀ ਨੀਵਾਂ ਤੇ ਛੋਟਾ ਸਾਬਤ ਕਰਨ ਦੀ ਕੋਸ਼ਿਸ਼ ਕਰਦੀ ਆ। ਸਾਹਿਬਾ ਤੇ ਮਿਰਜੇ ਦੇ ਕਿੱਸੇ ਵਿੱਚ ਵੀ ਅਸੀਂ ਆਹੀ ਕੁਛ ਕੀਤਾ। ਗੁਰਦਾਸ ਮਾਨ ਦੇ ਇੱਕ ਗੀਤ ਦੀਆਂ ਸਤਰਾਂ ਨੇ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੂੰਗਾ। ਉਹ ਕਹਿੰਦਾ, ਪੰਜ ਭਾਈ ਇੱਕ ਮਿਰਜ਼ਾ ਬਾਕੀ ਕਿੱਸਾਕਾਰਾਂ ਨੇ, ਕੱਲੀ ਸਾਹਿਬਾਂ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਬਿਲਕੁਲ ਇਹ ਗੱਲ ਠੀਕ ਆ। ਕਿਹੜੇ ਪਾਸੇ ਖੜਦੀ ਵੀ ਉਹ? ਉਹਨੇ ਯਾਰ ਮਰਾਤਾ, ਉਹਨੇ ਯਾਰ ਮਰਾਤਾ। ਅੱਛਾ, ਜੇ ਉਹ ਭਰਾ ਮਰਾ ਦਿੰਦੀ ਫਿਰ ਕਿਹੜਾ ਆਪਾਂ ਉਹਨੂੰ ਹਾਰ ਪਾ ਦੇਣੇ ਸੀ? ਮਤਲਬ ਕਹਿਣ ਦਾ ਔਰਤ ਨੂੰ ਕਿਸੇ ਪਾਸੇ ਨਹੀਂ ਛੱਡਣਾ ਨਾ। ਫਿਰ ਕਹਿਣਾ ਸੀ ਕੰਜਰੀ ਨੇ ਯਾਰ ਨਾਲ ਮਿਲ ਕੇ ਭਰਾ ਮਰਾਤੇ। ਮਤਲਬ ਕਹਿਣ ਦਾ ਅਸੀਂ ਮੋੜ ਘੋੜ ਕੇ ਗੱਲ ਔਰਤਾਂ ਤੇ। ਮੈਂ ਤਾਂ ਇੱਥੇ ਬਹੁਤ ਸਾਰੇ ਬੰਦੇ ਜਿਹੜੇ ਮਰਦ ਸਾਡੇ ਨਾਲ ਵਿਚਰੇ ਨੇ, ਪੜ੍ਹੇ ਨੇ, ਜਿਹੜੇ ਹਰ ਇੱਕ ਔਰਤ ਨੂੰ ਇਸ ਨਜ਼ਰ ਨਾਲ ਹੀ ਵੇਖਦੇ ਰਹੇ ਆ ਵੀ ਇਹਨੂੰ ਭੋਗਿਆ ਕਿਵੇਂ ਜਾ ਸਕਦਾ, ਇਹਦਾ ਕਿਹੜੇ ਅੰਗ ਦਾ ਸਾਈਜ਼ ਕੀ ਆ। ਉਹ ਬੰਦੇ ਬੜੇ ਬੀਬੇ ਰਾਣੇ ਬਣ ਕੇ ਕਈ ਵਾਰੀ ਮੈਂ ਗੱਲਾਂ ਕਰਦੇ ਸੁਣੇ, ਐ ਜਿਵੇਂ ਇਹ ਤਾਂ ਬੜੇ ਬ੍ਰਹਮਚਾਰੀ ਹੋਣ, ਇਹਨਾਂ ਦੇ ਦਿਮਾਗ 'ਚ ਤਾਂ ਔਰਤ ਦੇ ਪ੍ਰਤੀ ਕੋਈ ਅਟਰੈਕਸ਼ਨ ਹੀ ਨਾ ਆਉਂਦੀ ਹੋਵੇ, ਐਦਾਂ ਦੀਆਂ ਗੱਲਾਂ ਕਰਦੇ। ਔਰ ਦੇਖੋ, ਅਸੀਂ ਬਹੁਤ ਦੋਗਲੇ ਤੇ ਡਰਾਮੇਬਾਜ਼ ਲੋਕ ਹਾਂ, ਖਾਸ ਕਰ ਅਸੀਂ ਮਰਦ। ਅਸੀਂ ਦੋ ਦੋ ਚਿਹਰੇ ਚੱਕੀ ਫਿਰਦੇ ਹਾਂ। ਅਸੀਂ ਇੰਨੇ ਮੌਕਾ ਪ੍ਰਸਤ ਹਾਂ, ਜਦੋਂ ਔਰਤ ਉਹੀ ਕੰਮ ਕਰਦੀ ਹੈ ਅਸੀਂ ਬਹੁਤ ਚੀਕਦੇ ਹਾਂ ਤੇ ਰੌਲਾ ਪਾਉਂਦੇ ਹਾਂ। ਜਦੋਂ ਆਪ ਅਸੀਂ ਉਹੀ ਕਰਤੂਤਾਂ ਕਰਦੇ ਹਾਂ ਫਿਰ ਅਸੀਂ ਉਹਨੂੰ ਸ਼ੁਗਲ ਮੇਲੇ ਵਜੋਂ ਲੈਂਦੇ ਹਾਂ। ਬੜੀਆਂ ਥਾਵਾਂ ਤੇ ਵੇਖਿਆ, ਮੁੰਡਿਆਂ ਨੇ ਕੁੜੀ ਨਾਲ ਕਰਤੂਤ ਕਰਤੀ ਤੇ ਬੰਦੇ ਮੈਂ ਇਹ ਕਹਿੰਦੇ ਸੁਣੇ ਨੇ, ਕੋਈ ਨਹੀਂ ਯਾਰ ਮੁੰਡੇ ਖੁੰਡੇ ਸੀ, ਇਸ ਉਮਰ 'ਚ ਹੋ ਹੀ ਜਾਂਦਾ। ਤਾਂ ਜੇ ਕੋਈ ਕੁੜੀ ਫਿਰ ਉਹਨੂੰ ਮਾਰਨ ਤੱਕ। ਤੁਸੀਂ ਦੇਖੋ ਦੋਗਲਾਪਨ, ਜਿਨ੍ਹਾਂ ਦਾ ਮੁੰਡਾ ਆਪਣੇ ਆਪ ਵਿਆਹ ਕਰਾਵੇ ਉਹ ਤਾਂ ਮਾਰਦੇ ਨਹੀਂ, ਤੇ ਜਿਨ੍ਹਾਂ ਦੀ ਕੁੜੀ ਆਪਣੇ ਆਪ ਵਿਆਹ ਕਰਾ ਲਵੇ ਉਹ ਕੁੜੀ ਨੂੰ ਤੇ ਮੁੰਡੇ ਦੋਵਾਂ ਨੂੰ ਮਾਰਨ ਲਈ ਤਿਆਰ ਹੋ ਜਾਂਦੇ ਨੇ। ਅਸੀਂ ਘਰ ਦੀ ਇੱਜ਼ਤ ਦੀ ਸਾਰੀ ਜ਼ਿੰਮੇਵਾਰੀ ਅਸੀਂ ਮੁੰਡੇ ਦੇ ਸਿਰ ਪਾਈ ਹੈ। ਮੈਨੂੰ ਲੱਗਦਾ ਇਹ ਸਾਡੇ ਮਾਪਦੰਡ ਗਲਤ ਨੇ, ਔਰਤ ਵਿਰੋਧੀ ਤੇ ਮਰਦ ਦੇ ਪੱਖ 'ਚ। ਅੱਜ ਵੀ ਔਰਤਾਂ ਇਹ ਸਾਰੇ ਕੁਝ ਦੀ ਗੁਲਾਮੀ ਭੁਗਤ ਰਹੀਆਂ ਨੇ। ਅੱਜ ਵੀ ਅਸੀਂ ਆਪਣੇ ਚਵਲ ਮੁੰਡਿਆਂ ਨੂੰ ਵੀ ਬਹੁਤ ਆਜ਼ਾਦੀ ਦੇ ਛੱਡੀ ਆ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ, ਜਿੱਥੇ ਮਰਜ਼ੀ ਖਾਓ, ਜਿੱਥੇ ਮਰਜ਼ੀ ਬਵੋ, ਜਿੱਥੇ ਮਰਜ਼ੀ ਰਵੋ। ਸਾਡੀਆਂ ਕੁੜੀਆਂ, ਅਸੀਂ ਉਹਨਾਂ ਨੂੰ ਮੁੰਡਿਆਂ ਤੋਂ ਅੱਧੀ ਆਜ਼ਾਦੀ ਵੀ ਦੇਣ ਨੂੰ ਤਿਆਰ ਨਹੀਂਗੇ।
ਇੱਥੇ ਅਸੀਂ ਬਿਲਕੁਲ ਦੋਗਲੇ ਹਾਂ ਔਰ ਜੇਕਰ ਕਿਸੇ ਨੂੰ ਮੇਰੀਆਂ ਗੱਲਾਂ ਗਲਤ ਲੱਗਦੀਆਂ ਨੇ ਤਾਂ ਮੈਂ ਕੋਈ ਮਾਫੀ ਨਹੀਂ ਮੰਗਣੀ, ਕਿਉਂਕਿ ਉਸ ਪੁਰਾਤਨ ਪਰੰਪਰਾਵਾਦੀ ਸੋਚ ਦਾ ਮੈਂ ਗੁਲਾਮ ਨਹੀਂ ਆ ਜਿਹੜੀ ਸੋਚ ਸਾਡੇ ਸਮਾਜ 'ਚ ਚੱਲਦੀ ਆ। ਮੈਂ ਤਾਂ ਸਾਫ਼ ਕਹਿਣਾ ਕਿ ਇਹ ਜਿਹੜਾ ਔਰਤਾਂ, ਕੱਲੀਆਂ ਔਰਤਾਂ ਤੇ ਪਾਬੰਦੀ ਲਾਈ ਆ ਇਹਨਾਂ ਨੇ ਵੀ ਉਹ ਫੋਨ ਨਹੀਂ ਰੱਖ ਸਕਦੀਆਂ, ਬਿਲਕੁਲ ਗਲਤ, ਵਾਹਿਯਾਤ, ਪੁਰਾਤਨ ਪਰੰਪਰਾਵਾਦੀ ਜਗੀਰੂ ਸੋਚ ਹੈ ਇਹ। ਔਰ ਕੱਲੀ ਇੰਨੀ ਕੁ ਨਹੀਂ ਗੀ, ਇੱਥੇ ਬਹੁਤ ਸਾਰੇ ਮਰਦ ਆਪਣੇ ਆਪ ਨੂੰ ਜਿਹੜੇ ਆਧੁਨਿਕ ਵੀ ਕਹਾਉਂਦੇ ਨੇ, ਉਹਨਾਂ ਦੇ ਅੰਦਰ ਵੀ 80 ਤੋਂ 90% ਤੱਕ ਉਹੀ ਪਰੰਪਰਾਵਾਦ ਪਿਆ ਹੋਇਆ ਜਿਹੜਾ ਸਮਾਜ ਨੇ ਪੈਦਾ ਕੀਤਾ ਤੇ ਦਿੱਤਾ ਹੈ। ਜਿਹੜਾ ਕੋਈ ਵਿਅਕਤੀ ਬਹੁਤ ਜ਼ਿਆਦਾ ਗਹਿਨ ਵਿਚਾਰਧਾਰਕ ਅਧਿਐਨ ਕਰਦਾ, ਉਹ ਤਾਂ ਇਹਦੇ ਤੋਂ ਕੁਝ ਹੱਦ ਤੱਕ ਮੁਕਤ ਹੋ ਸਕਦਾ, 100% ਨਹੀਂ, ਪਰ ਜਿਹੜੇ ਬਾਕੀ ਮਰਦ ਨੇ ਉਹ ਇਹਦੇ ਤੋਂ ਬਿਲਕੁਲ ਮੁਕਤ ਨਹੀਂ ਹੋਏ ਹੁੰਦੇ। ਇਹਦੇ ਤੇ ਮੈਂ ਇੱਕ ਕਹਾਣੀ ਲਿਖੀ ਸੀ, ਦੋਗਲਾਪਣ, ਬਹੁਤ ਟਾਈਮ ਪਹਿਲਾਂ ਦੀ ਗੱਲ ਆ। ਉਦੋਂ ਉਸ ਮਿੰਨੀ ਕਹਾਣੀ ਦੇ ਵਿੱਚ ਮੈਂ ਇਹ ਲਿਖਿਆ ਸੀ ਵੀ ਇੱਕ ਵਾਰੀ ਗੁਰਬੀਰ ਰੀਟਾ ਦਾ ਹੱਥ ਫੜ ਕੇ ਇੱਕ ਪਾਰਕ 'ਚ ਬੈਠਾ ਸੀ ਤੇ ਉਹਨੂੰ ਕਹਿ ਰਿਹਾ ਸੀ, ਰੀਟਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਪਰ ਮੈਨੂੰ ਬਹੁਤ ਦੁੱਖ ਹੈ, ਇਹ ਜ਼ਮਾਨਾ ਪਿਆਰ ਦਾ ਦੁਸ਼ਮਣ ਕਿਉਂ ਹੈ? ਇਹ ਪਿਆਰ ਦੀ ਭਾਵਨਾ ਨੂੰ ਸਮਝਦਾ ਕਿਉਂ ਨਹੀਂ ਹੈ? ਜਦੋਂ ਉਹ ਇਹ ਲਫਾਫੇਬਾਜ਼ੀ ਵਾਲੇ ਸ਼ਬਦ ਬੋਲ ਰਿਹਾ ਸੀ ਤਾਂ ਐਨ ਉਸੇ ਟਾਈਮ ਉਹਦੀ, ਗੁਰਿੰਦਰ ਦੀ ਆਪਣੀ ਭੈਣ ਹਰਪ੍ਰੀਤ ਅਜਮੇਰ ਦਾ ਹੱਥ ਫੜੇ ਹੋਏ ਉਸੇ ਹੀ ਪਾਰਕ ਦੇ ਵਿੱਚ ਆਣ ਟਪਕੀ ਤੇ ਫਿਰ ਉਸ ਦੀਆਂ ਅੱਖਾਂ ਦੇ ਵਿੱਚ ਲਾਲੀ ਸੀ, ਅੱਖਾਂ ਗੁੱਸੇ ਨਾਲ ਭਖ ਰਹੀਆਂ ਸੀ ਤੇ ਉਸਨੇ ਇੱਕਦਮ ਰੀਟਾ ਦਾ ਹੱਥ ਛੱਡ ਦਿੱਤਾ ਸੀ। ਆਹ ਅਸਲੀਅਤ ਆ ਸਾਡੀ, ਆਹ ਅਸਲੀਅਤ ਆ ਸਾਡੀ। ਔਰ ਇਹ ਦੋਗਲਾਪਣ ਅਸੀਂ ਹਰ ਥਾਂ ਤੇ ਵੇਖਿਆ। ਦੇਖੋ, ਇੱਥੇ ਮੈਂ ਹਜ਼ਾਰਾਂ ਮੁੰਡੇ ਵੇਖੇ ਨੇ, ਮੈਂ ਸੈਂਕੜੇ ਮੁੰਡਿਆਂ ਨਾਲ ਵਿਚਰਿਆ ਜਿਹੜੇ ਪਿਆਰ ਤਾਂ ਕਰਨਾ ਚਾਹੁੰਦੇ ਨੇ, ਪਰ ਆਪਣੇ ਲਈ ਆਪਣੇ ਘਰ ਦੇ ਵਿੱਚ ਉਸ ਕੁੜੀ ਨੂੰ ਲਿਜਾਣਾ ਚਾਹੁੰਦੇ ਨੇ ਜਿਹੜੀ ਪਿਆਰ, ਮੁਹੱਬਤ, ਇਸ਼ਕ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੁੰਦੀ, ਉਹਨੂੰ ਹੀ ਇੱਜ਼ਤਦਾਰ ਸਮਝਦੇ ਨੇ। ਬਹੁਤ ਹਰ ਗੱਲ ਤੇ ਅਸੀਂ ਮਰਦ ਦੋਗਲੇ ਹਾਂ। ਦੇਖੋ, ਮੇਰਾ ਇਹ ਠੋਕ ਵਜਾ ਕੇ ਕਹਿਣਾ, ਮਰਦਾਂ ਦੇ ਬਰਾਬਰ ਔਰਤਾਂ ਨੂੰ ਆਜ਼ਾਦੀ ਮਿਲਣੀ ਚਾਹੀਦੀ ਹੈ, ਸਾਡੀਆਂ ਧੀਆਂ ਨੂੰ, ਭੈਣਾਂ ਨੂੰ। ਹੁਣ ਕਈ ਕਹਿਣਗੇ, ਤੂੰ ਆਪਦੀਆਂ ਧੀਆਂ ਨੂੰ, ਆਪਦੀਆਂ ਭੈਣਾਂ ਨੂੰ ਦੇ ਲਾ ਆਜ਼ਾਦੀ। ਹਾਂ, ਬਿਲਕੁਲ ਦੇਣੀ ਹੈ, ਦੇਣੀ ਬਣਦੀ ਹੈ, ਚਾਹੀਦੀ ਹੈ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਇਦਾਂ ਗੁਲਾਮ ਨਹੀਂ ਰੱਖ ਸਕਦੇ। ਕਿਹੜੀ ਚੀਜ਼ ਨਹੀਂ ਅਸੀਂ ਬਦਲੀ? ਮੇਰੀ ਦਾਦੀ ਦੇ ਟਾਈਮ ਤੱਕ ਇੱਕ ਵੀ ਔਰਤ ਨੂੰ ਪੜ੍ਹਾਉਣ ਦਾ ਰਿਵਾਜ ਨਹੀਂ ਸੀ। ਹੌਲੀ ਹੌਲੀ ਬਦਲਿਆ ਨਾ। ਮੇਰੀ ਮਾਂ ਦੇ ਆਉਂਦਿਆਂ ਤੱਕ ਕਾਫੀ ਸਾਰੀਆਂ ਧੀਆਂ ਭੈਣਾਂ ਨੂੰ ਥੋੜਾ ਥੋੜਾ ਪੜ੍ਹਾਇਆ ਜਾਣ ਲੱਗ ਪਿਆ। ਫਿਰ ਹੌਲੀ ਹੌਲੀ ਹੋਰ ਅੱਗੇ ਵਧਿਆ, ਹੋਰ ਅੱਗੇ ਵਧਿਆ, ਹੋਰ ਅੱਗੇ ਵਧਿਆ ਤੇ ਅੱਜ ਹਰ ਇੱਕ ਘਰ ਆਪਣੀ ਧੀ ਭੈਣ ਨੂੰ ਪੜ੍ਹਾਉਂਦਾ। ਪੜ੍ਹਾਉਂਦਾ ਕਿ ਨਹੀਂ ਪੜ੍ਹਾਉਂਦਾ? ਅੱਜ ਤੋਂ 30, 35, 40 ਸਾਲ ਪਹਿਲਾਂ ਕੁੜੀ ਨੂੰ ਨੌਕਰੀ ਲਾਉਣਾ ਬੜਾ ਗੁਨਾਹ ਮੰਨਦੇ ਸੀ, ਪਰ ਅੱਜ ਕੁੜੀ ਨੂੰ ਨੌਕਰੀ ਲਾਉਣਾ ਜ਼ੋਰ ਲਾਇਆ ਜਾਂਦਾ ਹੈ, ਪੂਰਾ ਜ਼ੋਰ ਲਾਇਆ ਜਾਂਦਾ ਵੀ ਉਹਨੂੰ ਨੌਕਰੀ ਤੇ ਲਵਾਇਆ ਜਾਵੇ। ਹੁਣ ਅਸੀਂ ਬਦਲੇ ਨਾ, ਸਾਡਾ ਬੜਾ ਕੁਝ ਬਦਲਿਆ। ਅੱਜ ਤੋਂ 35, 40 ਸਾਲ, 50 ਸਾਲ ਪਹਿਲਾਂ, ਵਿਆਹ ਤੋਂ ਪਹਿਲਾਂ ਮੁੰਡੇ ਤੇ ਕੁੜੀ ਦਾ ਇੱਕ ਦੂਜੇ ਨੂੰ ਵੇਖਣਾ ਬਹੁਤ ਵਰਜਿਤ ਸੀ, ਪਰ ਅੱਜ ਆਮ ਹੀ ਲੋਕ ਇੱਕ ਦੂਜੇ ਨੂੰ, ਮੁੰਡੇ ਨੂੰ ਕੁੜੀ ਦੀ, ਕੁੜੀ ਨੂੰ ਮੁੰਡੇ ਦੀ ਫੋਟੋ ਦਿਖਾਉਂਦੇ ਨੇ। ਫਿਰ ਵਿਆਹ ਤੋਂ ਪਹਿਲਾਂ ਮੰਗਣਾ ਕਰਕੇ ਫੋਨ ਤੇ ਗੱਲਾਂ ਵੀ ਕਰਨ ਦਿੰਦੇ ਨੇ। ਆਪਾਂ ਬਦਲੇ ਕਿ ਨਾ ਬਦਲੇ? ਮੈਨੂੰ ਯਾਦ ਹੈ, ਅੱਜ ਤੋਂ 20-25 ਸਾਲ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਤਾਂ ਜੇ ਕੋਈ ਕੁੜੀ ਪੈਂਟ ਕਮੀਜ਼ ਪਾ ਲੈਂਦੀ ਸੀ ਨਾ ਪਿੰਡ 'ਚ, ਤੇ ਬੜਾ ਮੂੰਹ ਜੋੜ-ਜੋੜ ਗੱਲਾਂ ਕਰਦੇ ਸੀ। ਅੱਜ ਘਰਾਂ 'ਚ ਪੈਂਟਾਂ, ਕਮੀਜ਼ਾਂ, ਲੋਅਰਾਂ ਕੁੜੀਆਂ ਆਮ ਪਾਉਂਦੀਆਂ ਨੇ, ਵੱਡੀ ਗੱਲ ਨਹੀਂ ਨਾ ਰਹਿ ਗਈ। ਇਹ ਸਾਰਾ ਕੁਝ ਸਾਨੂੰ ਬਦਲਣਾ ਪੈਣਾ। ਜੇ ਚੱਜ ਨਾਲ ਤੇ ਆਪੇ ਬਦਲ ਲਾਂਗੇ ਤਾਂ ਵੀ ਠੀਕ ਆ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਆਪੇ ਤਾਂ ਬਦਲ ਹੀ ਦੇਣਾ। ਜਿਹਨੇ ਛਿੱਤਰ ਖਾ ਕੇ ਬਦਲਣਾ, ਉਹਦੀ ਵੀ ਮਰਜ਼ੀ ਆ, ਜਿਹਨੇ ਸਮੇਂ ਦੇ ਸਥਿਤੀ ਦੇ ਹਿਸਾਬ ਨਾਲ ਆਪੇ ਬਦਲਣਾ, ਉਹਦੀ ਵੀ। ਇੱਕ ਗੱਲ ਹੋਰ ਆ, ਆਉਣ ਵਾਲੇ ਟਾਈਮ 'ਚ 10 ਕੁ ਸਾਲਾਂ ਦੇ ਵਿੱਚ ਜਿਹੜਾ ਮੈਰਿਜ ਇੰਸਟੀਟਿਊਸ਼ਨ ਹੈ, ਇਹਨੇ ਬਹੁਤ ਡਗਮਗਾਉਣਾ ਹੈ। ਉਹਦੇ ਕਾਰਨ ਨੇ ਔਰਤ ਪੜ੍ਹ ਲਿਖ ਰਹੀ ਆ, ਔਰਤ ਸਮਝ ਰਹੀ ਆ, ਔਰਤ ਆਜ਼ਾਦੀ ਚਾਹੁੰਦੀ ਆ, ਮਰਦ ਦੇ ਬਰਾਬਰ ਜਿਉਣਾ ਚਾਹੁੰਦੀ ਆ, ਮਰਦ ਉਹਨੂੰ ਆਪਣੀ ਮੁੱਠੀ 'ਚ ਬੰਨ੍ਹਣਾ ਚਾਹੁੰਦਾ। ਇਹ ਆਉਣ ਵਾਲੇ ਟਾਈਮ 'ਚ ਨਹੀਂ ਚੱਲਣਾ। ਔਰ ਮੈਰਿਜ ਇੰਸਟੀਟਿਊਸ਼ਨ ਜਿਹੜਾ, ਇਹਨੇ ਡਗਮਗਾਉਣਾ, ਇਹਨੇ ਤਿੜਕਣਾ। ਅੱਜ ਮੇਰੀਆਂ ਗੱਲਾਂ ਕਿਸੇ ਨੂੰ ਬੜੀਆਂ ਵਧਵੀਆਂ ਲੱਗ ਸਕਦੀਆਂ ਨੇ, ਪਰ ਇਹ ਇੰਜ ਹੋਣਾ ਹੈ। ਤੁਸੀਂ ਇਹ ਸਭ ਕੁਝ ਤੇ ਆਪਣਾ ਵਿਚਾਰ ਲਿਖ ਸਕਦੇ ਹੋ, ਪਰ ਲਿਖਿਓ ਬੰਦਿਆਂ ਵਾਲੀ ਭਾਸ਼ਾ 'ਚ। ਧੀ, ਭੈਣ, ਮਾਂ ਸਾਰਿਆਂ ਦੇ ਘਰਾਂ 'ਚ ਹੈਗੀ ਆ ਔਰ ਅੰਗ ਵੀ ਸਾਰਿਆਂ ਦੇ ਨੂੰ ਸੇਮ ਲੱਗੇ ਨੇ। ਕਿਰਪਾ ਕਰਕੇ ਆਪਣੇ ਤੁਹਾਡੇ ਮਾਪਿਆਂ ਨੇ, ਜਿਹੜੀ ਬੰਦੇ ਦੀ ਜ਼ੁਬਾਨ ਆ, ਉਹ ਇਹ ਦੱਸਦੀ ਆ ਕਿ ਮਾਂ ਪਿਓ ਨੇ ਪਰਵਰਿਸ਼ ਕੀਤੀ ਕਿਹੋ ਜਿਹੀ ਆ, ਤੇ ਤੁਹਾਡੇ ਮਾਂ ਪਿਓ ਨੇ ਤੁਹਾਡੀ ਪਰਵਰਿਸ਼ ਕਿਹੋ ਜਿਹੀ ਕੀਤੀ ਆ, ਉਹ ਆਪਣੇ ਕਮੈਂਟਾਂ ਰਾਹੀਂ ਪੇਸ਼ ਨਾ ਕਰਿਓ। ਬਾਕੀ ਤੁਹਾਡੀ ਮਰਜ਼ੀ ਆ। ਬਹੁਤ।